ਦਾ ਸ਼ਾਹ ਨਵਾਜ਼ ਖ਼ਾਨ ਸਾਡੇ ਨਾਲ ਨੇ।
ਸੰਗਤਾਂ ਦੀ ਬਸ ਇੱਕ ਸਮਝ ਲਓ ਵੀ ਧੂੜ ਵੀ ਮੇਰੇ ਮੂੰਹ 'ਚ ਹੀ ਪੈ ਜਾਵੇ, ਇਹ ਵੀ ਮੇਰੇ ਲਈ ਸਵਾਬ ਦਾ ਹੀ ਕੰਮ ਆ ਜੀ, ਵੀ ਇਹ ਸੰਗਤ ਦੀ ਮੇਰੇ ਮੂੰਹ 'ਚ ਧੂੜ ਪੈ ਜਾਵੇ। ਬੜਾ ਮੇਰਾ ਮਨ ਵੀ ਉਦਾਸ ਹੁੰਦਾ ਵੀ ਉਹ ਜ਼ਾਲਮਾ ਤੈਨੂੰ ਬੱਚਿਆਂ ਤੇ ਕਿਉਂ ਨਹੀਂ ਤਰਸ ਆਇਆ। ਰਹਿੰਦੀ ਦੁਨੀਆ ਤੱਕ ਤੇਰੇ ਔਲਾਦ, ਤੇਰੀ ਵੰਸ਼ ਦੇ ਵੀ ਜੁੱਤੀਆਂ ਵੱਜਣਗੀਆਂ।
ਧੰਨ ਮਾਤਾ ਗੁਜਰੀ ਜੀ ਚਾਰੇ ਪੋਤਿਆਂ ਨੂੰ ਇਹੋ ਸਮਝਾਵੇ, ਜ਼ਾਲਮ ਅੱਗੇ ਨਹੀਂ ਝੁਕਣਾ ਭਾਵੇਂ ਸਿਰ ਜਾਂਦਾ ਏ ਜਾਵੇ।
ਕੰਧਾਂ ਹੁਣ ਕੱਚੀਆਂ ਹੀ ਸੀਗੀਆਂ ਜਿਨ੍ਹਾਂ ਦੇ ਵਿੱਚ ਨੀਹਾਂ ਦੇ ਵਿੱਚ ਉਹ ਚਿਣੇ ਨੇ, ਪਰ ਗੁਰੂ ਸਾਹਿਬ ਦੇ ਯਕੀਨ ਤਾਂ ਪੱਕੇ ਸੀ ਨਾ। ਉਹ ਕੰਧ ਨੂੰ ਤਾਂ ਐਸਾ ਧੱਕਾ ਲਾਇਆ, ਨਰਕਾਂ 'ਚ ਵੀ ਜਗ੍ਹਾ ਨਹੀਂ ਮਿਲਣੀ ਉਹ ਕੰਧ ਨੂੰ ਤਾਂ। ਮੈਂ ਭਾਵੇਂ ਮੁਸਲਮਾਨ ਪਰਿਵਾਰ ਦੇ ਵਿੱਚ ਜਨਮ ਲਿਆ, ਪਰ ਮੇਰੇ ਲੂੰ ਕੰਡੇ ਖਲਿਆ ਜਾਂਦੇ ਨੇ ਇਹ ਦੇਖ ਕੇ ਵੀ ਇਹ ਕੌਮ ਕੈਸੀ ਕੌਮ ਸੀ। ਪਰ ਸਾਡੇ ਅੱਜ ਲੋਕ ਆਪ ਜਾਂਦੇ ਨੇ ਉੱਥੇ ਵਾਲ ਕਟਾਉਣ।
ਆ ਜਾ ਮਰਦਾਨਿਆ ਰਬਾਬ ਪਈ ਛੇੜਦੇ, ਮੁੱਢ ਤੋਂ ਕਹਾਣੀ ਬਾਬੇ ਨਾਨਕ ਦੀ ਫੇਰ ਦੇ, ਕਰ ਕਰ ਕਹਾਣੀ ਬਾਬੇ ਨਾਨਕ ਦੀ ਫੇਰ ਦੇ। ਆ ਜਾ ਆ ਜਾ ਆ ਜਾ ਆ ਜਾ।
ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਵਜ਼ੀਰਾਂ ਨੂੰ ਵੀ ਨਹੀਂ ਪਤਾ ਹੁੰਦਾ ਵੀ ਭਾਈ ਸਾਹਿਬ ਭਾਈ ਮਰਦਾਨਾ ਜੀ ਦਾ ਜਨਮ ਦਿਹਾੜਾ ਅੱਜ, ਵੀ ਤੈਨੂੰ ਕਿਵੇਂ ਪਤਾ? ਕਿੱਥੇ ਆ ਸਾਡੀ ਕੌਮ, ਕਿਉਂ ਨਹੀਂ ਦੱਸਦੇ ਹੈਗੇ ਯਾਰ? ਸਾਡੇ ਜਿਨ੍ਹਾਂ ਦੀਆਂ ਕੁਰਬਾਨੀਆਂ ਨੇ, ਜਿਹੜੇ ਗੁਰੂ ਸਾਹਿਬ ਦੇ ਨਾਲ ਰਹੇ ਨੇ, ਕੌਣ ਦੱਸੂਗਾ ਉਹਨਾਂ ਬਾਰੇ?
ਸਾਹਿਬਜ਼ਾਦਿਆਂ ਨੂੰ ਸਿਜਦਾ ਕਰਨ ਲਈ ਸਾਰੀ ਦੁਨੀਆ ਪੁੱਜਦੀ ਹੈ, ਆਪਣੀ ਆਪਣੀ ਥਾਂ ਤੇ ਬਹਿ ਕੇ ਵੀ ਸਿਜਦਾ ਕੀਤਾ ਜਾਂਦਾ। ਸ਼ਾਹ ਨਵਾਜ਼ ਖ਼ਾਨ ਸਾਡੇ ਨਾਲ ਨੇ, ਜਿਹੜੇ ਭਾਈ ਮਰਦਾਨਾ ਜੀ ਨੂੰ ਯਾਦ ਵੀ ਕਰਦੇ ਨੇ ਔਰ ਉਸ ਵੰਸ਼ ਦੀ ਜਿਹੜੀ ਇੱਕ ਕਲਾ ਹੈ ਉਸ ਨੂੰ ਵੀ ਅੱਗੇ ਲੈ ਕੇ ਜਾ ਰਹੇ ਨੇ ਤੇ ਗੁਰੂਆਂ ਦਾ ਨਾਮ ਇਸ ਕਦਰ ਲੈਂਦੇ ਨੇ ਜਦੋਂ ਸਾਰਿਆਂ ਨੂੰ ਏਕੇ ਵਿੱਚ ਬੰਨ੍ਹ ਦਿੰਦੇ ਨੇ। ਸਾਡੇ ਨਾਲ ਨੇ, ਨਾਲ ਅਸੀਂ ਗੱਲਬਾਤ ਕਰਦੇ ਹਾਂ। ਖਾਨ ਸਾਹਿਬ, ਤੁਸੀਂ ਪਹਿਲਾਂ ਵੀ ਸ਼ਬਦ ਜਿਹੜੇ ਨੇ ਉਹ ਗਾਉਂਦੇ ਰਹਿੰਦੇ ਹੋ ਉਤਸਵ ਦੇ ਵਿੱਚ ਸਾਹਿਬਜ਼ਾਦਿਆਂ ਦੇ। ਇਸ ਧਰਤੀ ਤੇ ਆ ਕੇ ਜਦੋਂ ਗਾਉਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ ਜਾਂ ਮੌਕਾ ਮਿਲਦਾ, ਉਦੋਂ ਕੀ ਮਹਿਸੂਸ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਉਰੇ ਆ ਕੇ ਤਾਂ ਮੈਂ ਸੰਗਤਾਂ ਦੀ ਬਸ ਇੱਕ ਸਮਝ ਲਓ ਵੀ ਧੂੜ ਵੀ ਮੇਰੇ ਮੂੰਹ 'ਚ ਹੀ ਪੈ ਜਾਵੇ, ਇਹ ਵੀ ਮੇਰੇ ਲਈ ਸਵਾਬ ਦਾ ਹੀ ਕੰਮ ਆ ਜੀ, ਵੀ ਇਹ ਸੰਗਤ ਦੀ ਮੇਰੇ ਮੂੰਹ 'ਚ ਧੂੜ ਪੈ ਜਾਵੇ। ਮੈਨੂੰ ਬੜਾ ਮੇਰਾ ਮਨ ਵੀ ਉਦਾਸ ਹੁੰਦਾ ਵੀ ਉਹ ਜ਼ਾਲਮਾ ਤੈਨੂੰ ਬੱਚਿਆਂ ਤੇ ਕਿਉਂ ਨਹੀਂ ਤਰਸ ਆਇਆ।
ਹੂੰ
ਜਦੋਂ ਸ਼ੇਰ ਖਾਨ ਨਵਾਬ ਜੀ ਨੇ ਵੀ ਹਾਂ ਦਾ ਨਾਰਾ ਮਾਰਿਆ, ਤੇਰੀ ਬੇਗਮ ਨੇ ਨਵਾਬ ਖਾਨ ਜੀ ਨੂੰ ਕਹਿਣਾ, ਉਹਦੀ ਬੇਗਮ ਨੇ ਵੀ ਸਮਝਾਇਆ ਸੀ ਵੀ ਤੂੰ ਇਹ ਜ਼ੁਲਮ ਜ਼ੁਲਮ ਨਾ ਕਰ, ਤੈਨੂੰ ਅੱਲਾਹ ਤਾਲਾ ਨੇ ਐਸੀ ਮੌਤ ਦੇਣੀ ਆ ਵੀ ਰਹਿੰਦੀ ਦੁਨੀਆ ਤੱਕ ਤੇਰੇ ਔਲਾਦ, ਤੇਰੀ ਵੰਸ਼ ਦੇ ਵੀ ਜੁੱਤੀਆਂ ਵੱਜਣਗੀਆਂ।
ਜੀ ਹੂੰ ਹੂੰ ਜੀ
ਉਹ ਵੱਜ ਰਹੀਆਂ ਨੇ ਕਿਤੇ ਕਿਤੇ ਨਾ ਕਿਤੇ, ਕਿਉਂਕਿ ਕਿਤੇ ਨਾ ਕਿਤੇ ਸਾਨੂੰ ਜਦੋਂ ਇੱਕ ਕੋਈ ਸ਼ਰਾਰਤੀ ਅਨਸਰ ਹੋਵੇ ਕਿਸੇ ਵੀ ਮਜ਼ਹਬ ਦੇ ਵਿੱਚ, ਪੂਰੇ ਮਜ਼ਹਬ ਨੂੰ ਆਪਾਂ ਨੂੰ ਅਟੈਕ ਨਹੀਂ ਦੇਣਾ ਚਾਹੀਦਾ ਚਾਹੀਦਾ।
ਜੀ
ਉਹ ਸ਼ਰਾਰਤੀ ਅਨਸਰ ਆ, ਉਸ ਨੂੰ ਉਸ ਵਾਹਿਗੁਰੂ ਨੇ ਵੀ ਨਹੀਂ ਮਾਫ ਕਰਨਾ, ਗੁਰੂਆਂ ਨੇ ਵੀ ਨਹੀਂ ਮਾਫ ਕੀਤਾ। ਭਾਵੇਂ ਉਹ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਜੀ, ਭਾਵੇਂ ਉਹ ਸੀ, ਭਾਵੇਂ ਸਾਡੇ guru gobind singh ji ਮਹਾਰਾਜ ਸੀ, ਭਾਵੇਂ ਉਹਨਾਂ ਦੇ ਚਾਰ ਸਾਹਿਬਜ਼ਾਦੇ ਸੀ, ਭਾਵੇਂ ਸਾਡੇ ਮਾਤਾ ਜੀ ਸੀ, ਭਾਵੇਂ ਗੁਰੂ ਤੇਗ ਬਹਾਦਰ ਜੀ ਸੀ।
ਜੀ
ਉਹ ਕਦੇ ਵੀ ਮਾਫ ਨਹੀਂ ਮਿਲਣਾ। ਉਹਦੀ ਕਬਰ ਤੇ ਵੀ ਜੁੱਤੀਆਂ ਵੱਜਣੀਆਂ ਨੇ, ਉਰੇ ਵੀ ਵੱਜਣੀਆਂ ਨੇ, ਧਰਤੀ ਤੇ ਵੀ, ਉਸ ਕਚਹਿਰੀ 'ਚ ਵੀ ਵੱਜਣੀਆਂ ਨੇ, ਪਰਮਾਤਮਾ ਦੀ ਕਚਹਿਰੀ 'ਚ।
ਤਾਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਕੋਈ ਸ਼ਬਦ, ਕੋਈ ਤੁਹਾਡੇ ਮਨ ਦੇ ਵਿਚਾਰ ਆ, ਜ਼ਰੂਰ ਸਾਂਝਾ।
ਹਾਂਜੀ ਬਿਲਕੁਲ ਜੀ। ਅੱਜ ਹੀ ਜਦੋਂ ਮੈਂ ਆ ਰਿਹਾ ਸੀ, ਮੇਰੀ ਬੇਟੀ ਆ, ਸੱਤ ਸਾਲ ਦੀ ਬੇਟੀ ਆ ਮੇਰੀ, ਮੈਂ ਮਹਾਂ ਪੁੱਤ ਤੈਨੂੰ ਮੈਂ ਉਦੋਂ ਲੈ ਕੇ ਜਾਊਂਗਾ ਉੱਥੇ ਜਦੋਂ ਤੂੰ ਜਾਣੂ ਹੋਏਂਗੀ, ਕੋਈ ਵੀ ਇਤਿਹਾਸ ਬਾਰੇ ਜਾਣੂ ਹੋਏਂਗੀ ਵੀ।
ਜੀ ਜੀ ਜੀ
ਨਹੀਂ ਨਹੀਂ, ਉਹ ਫਿਰ ਮੈਂ ਉੱਥੇ ਗਣਗਾਇਆ ਜੀ ਵੀ ਸੱਤ ਸਾਲ ਦਾ ਹੀ ਆਪਣੇ ਬਾਬਾ ਫਤਿਹ ਸਿੰਘ ਜੀ ਸੀਗੇ, ਸੱਤ ਸਾਲ ਦੇ।
ਜੀ ਜੀ ਜੀ
ਮੈਂ ਹਾਂ ਪੁੱਤ, ਫਿਰ ਮੈਂ ਉੱਥੇ ਹੀ ਇਹ ਮੇਰੇ ਆਪਦੇ ਲਿਖੇ ਬੋਲ ਨਹੀਂ ਜਿਹੜੇ ਅੱਜ ਹੀ ਮੈਂ ਕਰੇ ਸੀ। ਧੰਨ ਮਾਤਾ ਗੁਜਰੀ ਜੀ, ਚਾਰੇ ਪੋਤਿਆਂ ਨੂੰ ਇਹੋ ਸਮਝਾਵੇ। ਧੰਨ ਮਾਤਾ ਗੁਜਰੀ ਜੀ, ਚਾਰੇ ਪੋਤਿਆਂ ਨੂੰ ਇਹੋ ਸਮਝਾਵੇ। ਜ਼ਾਲਮ ਅੱਗੇ ਨਹੀਂ ਝੁਕਣਾ, ਭਾਵੇਂ ਸਿਰ ਜਾਂਦਾ ਏ ਜਾਵੇ। ਧੰਨ ਮਾਤਾ ਗੁਜਰੀ ਜੀ, ਚਾਰੇ ਪੋਤਿਆਂ ਨੂੰ ਇਹੋ ਸਮਝਾਵੇ। ਧੰਨ ਮਾਤਾ ਗੁਜਰੀ ਜੀ, ਚਾਰੇ ਪੋਤਿਆਂ ਨੂੰ ਇਹੋ ਸਮਝਾਵੇ। ਜ਼ਾਲਮ ਅੱਗੇ ਨਹੀਂ ਝੁਕਣਾ, ਜ਼ਾਲਮ ਅੱਗੇ ਨਹੀਂ ਝੁਕਣਾ, ਭਾਵੇਂ ਸਿਰ ਜਾਂਦਾ ਏ ਜਾਵੇ। ਧੰਨ ਮਾਤਾ ਗੁਜਰੀ ਜੀ, ਚਾਰੇ ਪੋਤਿਆਂ ਨੂੰ ਇਹੋ ਸਮਝਾਵੇ। ਇਹ ਮਾ
ਸਾਹਿਬਜ਼ਾਦਿਆਂ ਦਾ ਆਪਣੀ ਦਾਦੀ ਦੇ ਨਾਲ ਕਿੰਨਾ ਪਿਆਰ ਸੀ ਜਾਂ ਕਿਵੇਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨਾਲ ਠੰਡੇ ਬੁਰਜ ਦੇ ਵਿੱਚ ਰਹੇ, ਉਹ ਸਮਾਂ ਤੇ ਇੱਕ ਜਦੋਂ ਸ਼ਬਦਾਂ ਦੇ ਰਾਹੀਂ ਅਸੀਂ ਗੱਲ ਕਰਦੇ ਹਾਂ, ਲੂੰ ਕੰਡੇ ਖੜੇ ਹੋ ਜਾਂਦੇ ਆ।
ਬਾਈ ਜੀ, ਇਹ ਤਾਂ ਜਿਹੜੀ ਸੱਚੀ ਕਲਮ ਆ ਨਾ, ਸੱਚਾ ਬੰਦਾ ਉਹ ਐਟੋ ਐਟੋਮੈਟਿਕਲੀ ਪਾੜ ਜਾਂਦਾ ਜੀ ਆਪਦੇ ਆਪ 'ਚ, ਹਨਾ ਜੀ, ਉਹ ਐਟੋਮੈਟਿਕਲੀ। ਪਰ ਕਹਿਣ ਦੀ ਗੱਲ ਇਹ ਆ, ਜਿਵੇਂ ਤੁਸੀਂ ਗੱਲ ਕਹੀ ਆ ਵੀ ਕਿਵੇਂ ਗੱਲ, ਮੈਂ ਤਾਂ ਕੋਈ ਇੱਥੇ ਆ ਕੇ ਤਾਂ ਸਭ ਕੁਝ ਖਤਮ ਹੋ ਜਾਂਦਾ ਜੀ।
ਜੀ
ਆ ਦੇਖੋ ਬੱਚੇ ਨੇ ਛੋਟੇ ਛੋਟੇ ਉਰੇ ਆਏ ਹੋਏ, ਮੈਂ ਉਹਨਾਂ ਨੂੰ ਵੀ ਦੇਖਦਾ ਆਪਣੇ ਘਰੇ ਵੀ।
ਜੀ
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੇਰੀ ਸੱਤ ਸਾਲ ਦੀ ਬੱਚੀ ਆ, ਉਹਨੂੰ ਦੇਖ ਕੇ ਆਇਆ।
ਜੀ
ਪਰ ਕਿਤੇ ਨਾ ਕਿਤੇ ਸਾਨੂੰ ਜਾਗਣਾ ਚਾਹੀਦਾ।
ਹੂੰ
ਕੰਧਾਂ ਉਹ ਕੱਚੀਆਂ ਹੀ ਸੀਗੀਆਂ ਜਿਨ੍ਹਾਂ ਦੇ ਵਿੱਚ ਨੀਹਾਂ ਦੇ ਵਿੱਚ ਉਹ ਚਿਣੇ ਨੇ, ਪਰ ਗੁਰੂ ਸਾਹਿਬ ਦੇ ਯਕੀਨ ਤਾਂ ਪੱਕੇ ਸੀ ਕਿ ਨਾ, ਉਹ ਯੋਧੇ ਤਾਂ ਪੱਕੇ ਸੀ ਵਿੱਚ।
ਜੀ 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 ਹੂੰ ਹੂੰ
ਉਹ ਕੰਧਾਂ ਦਾ ਢਾਹ ਢੇਰੀ ਹੋ ਗਈਆਂ, ਗਿਰ ਗਈਆਂ ਉਹ ਕੰਧਾਂ। ਉਹ ਕੰਧ ਨੂੰ ਤਾਂ ਐਸਾ ਧੱਕਾ ਲਾਇਆ, ਨਰਕਾਂ 'ਚ ਵੀ ਜਗ੍ਹਾ ਨਹੀਂ ਮਿਲਣੀ ਉਹ ਕੰਧ ਨੂੰ ਤਾਂ। ਪਰ ਉਹ ਗੁਰੂ ਸਾਹਿਬ ਦੇ ਯਕੀਨ ਤਾਂ ਪੱਕੇ ਸੀ ਕਿ ਨਾ ਲਾਲਾਂ ਦੇ, ਕੰਧਾਂ ਦਾ ਕੰਧਾਂ ਦਾ ਢਹਿ ਗਈਆਂ।
ਜੀ
ਸਾਨੂੰ ਇੱਥੋਂ ਸਬਕ ਲੈਣਾ ਚਾਹੀਦਾ ਵੀ ਉਹਨਾਂ ਨੇ, ਮੈਂ ਭਾਵੇਂ ਮੁਸਲਮਾਨ ਪਰਿਵਾਰ ਦੇ ਵਿੱਚ ਜਨਮ ਲਿਆ, ਪਰ ਮੇਰੇ ਲੂੰ ਕੰਡੇ ਖਲਿਆ ਜਾਂਦੇ ਨੇ ਇਹ ਦੇਖ ਕੇ ਵੀ ਇਹ ਕੌਮ ਕੈਸੀ ਕੌਮ ਦੀ। ਪਰ ਸਾਡੇ ਅੱਜ ਲੋਕ ਆਪ ਜਾਂਦੇ ਨੇ ਉੱਥੇ ਵਾਲ ਕਟਾਉਣ ਵੀ ਸਾਡੇ ਕੱਟ ਦਿਓ ਜੀ, ਸਾਡੀ ਕਟਿੰਗ ਕਰ ਦਿਓ ਜੀ, ਸਾਨੂੰ ਵਧੀਆ ਬਣਾ ਲਓ ਜੀ।
ਹੂੰ ਜੀ।
ਉਹ ਯਾਰ ਆਪਣੇ ਮਜ਼ਹਬ 'ਚ ਤਾਂ ਰਹੋ, ਗਿਆਨ ਤਾਂ ਲਓ ਵੀ ਗੁਰੂ ਸਾਹਿਬ ਕੀ ਕਰ ਗਏ।
ਤੁਸੀਂ ਗੁਰੂਆਂ ਦੀ ਗੱਲ ਕੀਤੀ ਹੈ, ਪਹਿਲੇ ਗੁਰੂ ਸਾਹਿਬ ਦੇ ਨਾਲ ਵੀ ਭਾਈ ਮਰਦਾਨਾ ਜੀ ਜਿੱਥੇ ਜਿੱਥੇ ਉਦਾਸੀਆਂ ਕੀਤੀਆਂ ਗਈਆਂ ਬਹੁਤ ਥਾਵਾਂ ਦੇ ਉੱਤੇ ਇਕੱਠੇ ਰਹੇ। ਇਹ ਵੀ ਮੰਨਿਆ ਜਾਂਦਾ ਇਤਿਹਾਸ ਦੇ ਵਿੱਚ ਕਿ ਉਹਨਾਂ ਨੇ ਆਖਰੀ ਸਾਹ ਵੀ ਉਹਨਾਂ ਦੀ ਗੋਦ ਵਿੱਚ ਹੀ ਲਿਆ ਸੀ।
ਬਿਲਕੁਲ ਲੈਣੇ ਜੀ, ਬਿਲਕੁਲ ਲੈਣੇ। ਭਾਈ ਸਾਹਿਬ ਭਾਈ ਮਰਦਾਨਾ ਜੀ ਸਵਾ ਦਸ ਸਾਲ ਗੁਰੂ ਨਾਨਕ ਦੇਵ ਜੀ ਤੋਂ ਉਮਰ 'ਚ ਵੀ ਵੱਡੇ ਸੀ।
ਹੂੰ
ਭਾਈ ਦਾ ਰੁਤਬਾ ਗੁਰੂ ਨਾਨਕ ਦੇਵ ਜੀ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਤਾਂ ਹੀ ਦਿੱਤਾ ਉਹਨੂੰ ਮਰਦਾਨੇ ਨੂੰ ਵੀ ਤੂੰ ਮੇਰਾ ਭਾਈ ਸਾਹਿਬ ਭਾਈ ਮਰਦਾਨਾ, ਇੱਕ ਬਾਬਾ ਕਾ ਰੂਪ ਦੂਜਾ ਰਬਾਬੀ ਮਰਦਾਨਾ।
ਜੀ ਜੀ
ਐਡਾ ਬੜਾ ਰੁਤਬਾ ਦਿੱਤਾ ਧੰਨ ਗੁਰੂ ਨਾਨਕ ਦੇਵ ਜੀ ਨੇ।
ਜੀ
ਅਤੇ ਮੈਂ ਉਹਨਾਂ ਦੀ ਵੀ ਗੱਲ ਕਰਨ ਲੱਗਿਆ ਜੀ।
ਜੀ।
ਆ ਜਾ ਮਰਦਾਨਿਆ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਮਰਦਾਨਿਆ, ਰਬਾਬ ਪਈ ਛੇੜ ਦੇ। ਮੁੱਢ ਤੋਂ ਕਹਾਣੀ ਬਾਬੇ ਨਾਨਕ ਦੀ ਫੇਰ ਦੇ, ਕਰ ਕਰ ਕਹਾਣੀ ਬਾਬੇ ਨਾਨਕ ਦੀ ਫੇਰ ਦੇ। ਆ ਜਾ, ਆ ਜਾ, ਆ ਜਾ, ਆ ਜਾ। ਬਣ ਕੇ ਰਹਿਬਰ ਤੁਸੀਂ ਆ ਜੱਗ ਲਈ ਆਇਓ ਜੀ, ਬਣ ਕੇ ਰਹਿਬਰ ਤੁਸੀਂ ਆ ਜੱਗ ਲਈ ਆਇਓ ਜੀ, ਸੰਗੀਤ ਤੇ ਬਾਣੀ ਦਾ ਮੇਲ ਕਰਾਇਓ ਜੀ, ਸੰਗੀਤ ਤੇ ਬਾਣੀ ਦਾ ਮੇਲ ਕਰਾਇਓ ਜੀ। ਕਰੀਏ ਇਬਾਦਤਾਂ ਲੜ ਗੁਰੂਆਂ ਦੇ ਜੋੜ ਤੇ, ਮੁੱਢ ਤੋਂ ਕਹਾਣੀ ਬਾਬੇ ਨਾਨਕ ਦੀ ਫੇਰ ਦੇ। ਆ ਜਾ ਮਰਦਾਨਿਆ, ਰਬਾਬ ਪਈ ਛੇੜ ਦੇ, ਮੁੱਢ ਤੋਂ ਕਹਾਣੀ ਬਾਬੇ ਨਾਨਕ ਦੀ ਫੇਰ ਦੇ, ਕਰ ਕਰ ਕਹਾਣੀ ਬਾਬੇ ਨਾਨਕ ਦੀ ਫੇਰ ਦੇ।
ਬਹੁਤ ਵਧੀਆ ਜੀ। ਤੇ ਇੱਕ ਆਖਰੀ ਸਵਾਲ ਆ ਮੇਰਾ ਭਾਈ ਮਰਦਾਨਾ ਜੀ ਨੂੰ ਲੈ ਕੇ। ਪੰਜਾਬ ਦੇ ਵਿੱਚ ਖਾਸ ਕਰਕੇ ਗੁਰੂਆਂ ਨੇ ਇੱਥੋਂ ਹੀ ਸ਼ੁਰੂਆਤ ਕੀਤੀ, ਪਰ ਪੂਰੀ ਦੁਨੀਆ ਵਿੱਚ ਸੰਦੇਸ਼ ਦਿੱਤਾ ਤੇ ਕਿਵੇਂ ਅਸੀਂ ਰਹਿਣਾ ਹੈ ਔਰ ਚਾਨਣ ਕੀ ਹੈ, ਹਨੇਰਾ ਕੀ ਹੈ, ਸਭ ਕੁਝ ਦੱਸਿਆ। ਭਾਈ ਮਰਦਾਨਾ ਜੀ ਨੂੰ ਲੈ ਕੇ ਕਿਤੇ ਸੰਸਥਾ ਤੇ ਨਜ਼ਰ ਮਾਰਦੇ ਆ, ਉਸ ਢੰਗ ਨਾਲ ਦਿਖਦੀ ਨਹੀਂ ਸੰਸਥਾ ਕੋਈ।
ਦੇਖੋ ਜੀ, ਮੈਂ ਸਮੇਂ-ਸਮੇਂ ਨਾਲ ਪੰਜ ਫਰਵਰੀ ਦਾ ਭਾਈ ਸਾਹਿਬ ਭਾਈ ਮਰਦਾਨਾ ਜੀ ਦਾ ਜਨਮ ਦਿਹਾੜਾ ਹੁੰਦਾ ਜੀ।
ਜੀ
ਮੈਂ ਹੰਕਾਰ ਨਾਲ ਨਹੀਂ, ਨਿਮਰਤਾ ਸਹਿਤ ਬੇਨਤੀ ਕਰਦਾ ਵੀ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਵਜ਼ੀਰਾਂ ਨੂੰ ਵੀ ਨਹੀਂ ਪਤਾ ਹੁੰਦਾ ਵੀ ਭਾਈ ਸਾਹਿਬ ਭਾਈ ਮਰਦਾਨਾ ਜੀ ਦਾ ਜਨਮ ਦਿਹਾੜਾ ਅੱਜ ਵੀ।
ਜੀ,
ਤੈਨੂੰ ਕਿਵੇਂ ਪਤਾ ਯਾਰ? ਕਿੱਥੇ ਆ ਸਾਡੀ ਕੌਮ, ਕਿਉਂ ਨਹੀਂ ਦੱਸਦੇ ਹੈਗੇ ਯਾਰ? ਸਾਡੇ ਜਿਨ੍ਹਾਂ ਦੀਆਂ ਕੁਰਬਾਨੀਆਂ ਨੇ, ਜਿਹੜੇ ਗੁਰੂ ਸਾਹਿਬ ਦੇ ਨਾਲ ਰਹੇ ਨੇ, ਕੌਣ ਦੱਸੂਗਾ ਉਹਨਾਂ ਬਾਰੇ?
ਜੀ
ਕੌਣ ਦੱਸੂਗਾ? ਅਸੀਂ ਵਾਂਝੇ ਆ ਇਹ ਚੀਜ਼ਾਂ ਤੋਂ। ਠੀਕ ਆ ਜੀ। ਅਤੇ ਭਾਈ ਸਾਹਿਬ ਭਾਈ ਮਰਦਾਨਾ ਜੀ ਦਾ ਕਾਲ ਚਲਾਣਾ ਜੋ ਆ ਪਿੱਛੇ ਨਿਕਲ ਗਿਆ ਗਿਆ ਮਹੀਨਾ ਅਠਾਈ ਤਰੀਕ, ਉਹ ਕਾਲ ਚਲਾਣਾ ਕਰਕੇ ਗਏ ਸੀ ਭਾਈ ਸਾਹਿਬ ਭਾਈ ਮਰਦਾਨਾ ਜੀ।
ਜੀ ਜੀ ਜੀ
ਅਸੀਂ ਕਿਉਂ ਨਹੀਂ ਯਾਦ ਕਰਦੇ ਹੈਗੇ ਉਹਨਾਂ ਨੂੰ? ਅਤੇ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਭਾਈ, ਜਿਵੇਂ ਕਿ ਭਾਈ ਸਾਹਿਬ ਭਾਈ ਮਰਦਾਨਾ ਜੀ ਨੇ ਵੀ ਬਾਬੇ ਨਾਨਕ ਦੀ ਪੀੜ੍ਹੀ ਨੂੰ ਦੁਆਵਾਂ ਹੀ ਦਿੱਤੀਆਂ ਨੇ ਵੀ ਬਾਬਾ ਨਾਨਕਾ ਤੇਰੀਆਂ ਜੜ੍ਹਾਂ ਹਰੀਆਂ ਰਹਿਣ, ਅਸੀਂ ਵੀ ਇਹਨਾਂ ਨੂੰ ਇਹੀ ਦੁਆਵਾਂ ਦਿੰਦੇ ਹਾਂ ਵੀ ਤੁਹਾਡੀਆਂ ਜੜ੍ਹਾਂ ਹਰੀਆਂ ਰਹਿਣ।
ਹੂੰ
ਕਿਤੇ ਨਾ ਕਿਤੇ ਕੋਈ ਉਹਨਾਂ ਦੇ ਨਾਮ ਤੇ ਕੋਈ ਸਕੂਲ ਭਾਈ ਸਾਹਿਬ ਭਾਈ ਮਰਦਾਨਾ ਜੀ ਦੇ ਨਾਂ ਤੇ, ਕੋਈ ਵਿੱਦਿਆ ਦਵਾਲਾ, ਕੋਈ ਕੋਈ ਕਾਲਜ, ਕੋਈ ਸੰਗੀਤਕ ਅਕੈਡਮੀ ਬਣ ਜਾਵੇ, ਕਿਤੇ ਨਹੀਂ ਹੈਗਾ ਜੀ।
ਜੀ
ਮੈਨੂੰ ਇੱਕ ਮੇਰੇ ਵੀਰ ਨੇ, ਮੇਰੇ ਭਰਾ ਗੁਰਸਿੱਖ ਵੀਰ, ਉਹ ਕਹਿੰਦੇ ਵੀ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਨਾਲ ਹੁੰਦੇ ਸੀ, ਵੀ ਬਾਲਾ ਜੀ ਨਹੀਂ ਹੁੰਦੇ ਸੀ। ਮਹਾਂ ਵੀਰੇ ਤੇਰੀ ਸੋਚ ਹੋ ਸਕਦੀ ਆ ਭਰਾਵਾ, ਅਸੀਂ ਤਾਂ ਕਹਿੰਦੇ ਭਾਈ ਬਾਲਾ ਜੀ ਮਰਦਾਨਾ ਜੀ ਨਾਲ ਸੀ, ਪਰ ਕਿਤੇ ਨਾ ਕਿਤੇ ਮੈਂ ਤੈਨੂੰ ਜੇ ਗੱਲ ਕਹਾਂ, ਭਾਈ ਬਾਲਾ ਚੌਂਕ ਤਾਂ ਲੁਧਿਆਣੇ ਬਣਿਆ ਹੋਇਆ, ਮਰਦਾਨਾ ਜੀ ਦੇ ਨਾਂ ਤੇ ਤਾਂ ਕੋਈ ਚੌਂਕ ਵੀ ਨਹੀਂ ਹੈਗਾ।
ਜੀ। ਜੀ।
ਵੀ ਅਸੀਂ ਕੀ ਕਹੀਏ ਵੀ ਭਾਈ ਮਰਦਾਨਾ ਜੀ ਨਾਲ ਨਹੀਂ ਸੀ, ਹਨਾ ਜੀ।
ਹੂੰ।
ਪਰ ਕਿਤੇ ਨਾ ਕਿਤੇ ਸਾਨੂੰ ਜਾਗਣਾ ਪੈਣਾ। ਜੇ ਕੋਈ ਲਫ਼ਜ਼ ਮੇਤੋਂ, ਕਿਉਂਕਿ ਜ਼ਬਾਨ ਆ ਜੀ, ਇਹ ਕੋਈ ਗਲਤ ਲੱਗਿਆ ਹੋਵੇ ਸੰਗਤ ਨੂੰ ਤਾਂ ਹੱਥ ਜੋੜ ਕੇ ਮੈਂ ਮਾਫੀ ਮੰਗਦਾ ਅਤੇ ਇੱਥੋਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਵੀਰ ਬਣ ਕੇ ਯਾਰ ਆਪਾਂ ਆ ਕੇ ਉਰੇ ਗਿਆਨ ਲਿਆ ਕਰੋ, ਪੀਪਣੀਆਂ ਬਾਜੇ ਜੇ ਨਾ ਵਜਾਇਆ ਕਰੋ ਵੀਰੇ।
ਹੂੰ। ਹੂੰ।
ਇਹ ਕਿਤੇ ਨਾ ਕਿਤੇ ਸਾਡੇ ਵਰਗੇ ਦਾ ਦਿਲ ਦੁਖਦਾ ਵੀਰ, ਹਨਾ ਜੀ।
ਹੂੰ।
ਵੀਰ ਬਣ ਕੇ ਨਾ ਇਹ ਕਰਮ ਕਰਿਆ ਕਰੋ, ਡਰਿਆ ਕਰੋ ਉਸ ਰੱਬ ਤੋਂ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸ਼ੁਕਰੀਆ ਜੀ। ਤਾਂ ਭਾਈ ਮਰਦਾਨਾ ਜੀ ਦੀ ਉਸਤ ਉਸਤਤ ਦੇ ਵਿੱਚ, ਸਾਹਿਬਜ਼ਾਦਿਆਂ ਦੀ ਉਸਤਤ ਦੇ ਵਿੱਚ ਇਹਨਾਂ ਨੇ ਕੁਝ ਸ਼ਬਦ ਵੀ ਗਾਇਨ ਕੀਤੇ ਨੇ ਔਰ ਕਿਹਾ, ਇੱਕ ਬੇਨਤੀ ਵੀ ਕੀਤੀ ਹੈ ਕਿ ਭਾਈ ਮਰਦਾਨਾ ਜੀ ਦੀ ਯਾਦ ਦੇ ਵਿੱਚ ਕੋਈ ਸੰਸਥਾ ਜ਼ਰੂਰ ਹੋਣੀ ਚਾਹੀਦੀ ਹੈ, ਜਿਸ ਕਰਕੇ ਇਹ ਵਿਰਾਸਤ ਅੱਗੇ ਤੁਰਨੀ ਚਾਹੀਦੀ ਹੈ। ਪਰ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆ ਕੇ ਇਹਨਾਂ ਨੇ ਸਿਜਦਾ ਵੀ ਕੀਤਾ, ਆਪਣੇ ਮਨ ਦੇ ਵਿਚਾਰ ਵੀ ਸਾਂਝੇ ਕੀਤੇ ਨੇ ਔਰ ਸ਼ਬਦ ਵੀ ਸਾਂਝੇ ਕੀਤੇ ਨੇ। ਤੁਸੀਂ ਫਤਿਹਗੜ੍ਹ ਸਾਹਿਬ ਦੇ ਬਾਰੇ, ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਕਿਵੇਂ ਸਿਜਦਾ ਕਰਦੇ ਹੋ, ਨਮਨ ਕਰਦੇ ਹੋ, ਕੋਟਨ ਕੋਟ ਪ੍ਰਣਾਮ ਕਿਵੇਂ ਕਹਿੰਦੇ ਹੋ, ਆਪਣੇ ਆਪਣੇ ਵਿਚਾਰ ਉਹ ਵੀ ਅੱਗੇ ਰੱਖਦੇ ਰਹੋ ਔਰ ਜਿਹੜਾ ਇਹਨਾਂ ਨੇ ਗੱਲਾਂ ਕਹੀਆਂ ਇਹਨਾਂ ਦੇ ਉੱਤੇ ਵੀ ਗੌਰ ਕਰਨ ਦੀ ਲੋੜ ਹੈ ਤਾਂ ਕਿ ਇਹ ਵਿਰਾਸਤ ਨੂੰ ਅੱਗੇ ਤੋਰਿਆ ਜਾ ਸਕੇ। ਜਿਹੜੀਆਂ ਗੁਰੂਆਂ ਦੇ ਨਾਲ ਜੋ ਸਾਡੇ ਵੱਡੇ ਪੁਰਖਿਆਂ ਨੇ ਕੀਤਾ ਉਸ ਦੇ ਉੱਤੇ ਕਿਤੇ ਨਾ ਕਿਤੇ ਅਸੀਂ ਵੀ ਤੁਰ ਸਕੀਏ। ਫਿਲਹਾਲ ਇਸ ਮੁਲਾਕਾਤ ਵਿੱਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Sri Fatehgarh Sahib.